ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 study point ਤੇ। ਸੋ ਅੱਜ ਦੀ ਵੀਡੀਓ ਉਹਨਾਂ ਲਈ ਇਹ ਮਹੱਤਵਪੂਰਨ ਹੋਣ ਵਾਲੀ ਹੈ ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਜਿਵੇਂ PSPCL alm, PSPCL ਅਪ੍ਰੈਂਟਿਸਸ਼ਿਪ, PSPCL alm ਅਪ੍ਰੈਂਟਿਸਸ਼ਿਪ grade 2, test mechanic and PSTCL ਤੇ ਅਨੇਕਾਂ ਆ ਰਹੀਆਂ ਭਰਤੀਆਂ ਦੀ ਜਾਣ। ਠੀਕ ਹੈ ਦੋਸਤੋ, ਜੇਕਰ ਤੁਸੀਂ ਇਹਨਾਂ ਪੇਪਰਾਂ ਦੀ ਤਿਆਰੀ ਕਰ ਰਹੇ ਹੋ, ਤੁਹਾਡੇ ਲਈ ਇਹ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ 9646115144, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਕੋਲ ਤੁਰੰਤ ਸਾਰੀਆਂ ਦੀਆਂ ਸਾਰੀਆਂ PDF ਆਪਣੇ ਮੋਬਾਈਲ ਫੋਨ ਤੇ ਲੈ ਸਕਦੇ ਹੋ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਬੈਟਰੀ ਦੀ ਕਪੈਸਿਟੀ ਦਾ ਯੂਨਿਟ ਕੀ ਹੁੰਦਾ ਹੈ? ਬੈਟਰੀ ਦੀ ਕਪੈਸਿਟੀ ਦਾ ਯੂਨਿਟ, ਜਿਹੜੀ ਕਪੈਸਿਟੀ ਹੁੰਦੀ ਉਸ ਦਾ ਯੂਨਿਟ, ਉਸ ਦੀ ਇਕਾਈ ਕੀ ਹੈ? ਆਪਸ਼ਨਸ ਚਾਰ ਦਿੱਤੀਆਂ ਹੋਈਆਂ ਹਨ। ਸਭ ਤੋਂ ਪਹਿਲੀ ਹੈ ਵੋਲਟ, ਕਿਲੋਵਾਟ, ਐਂਪੀਅਰ ਆਵਰ ਜਾਂ ਫੈਰਡ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਂਪੀਅਰ ਆਵਰ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ। ਸੋ ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 2, ਬੈਟਰੀ ਦੇ ਤੇਜ਼ਾਬ ਦੀ ਸਪੈਸੀਫਿਕ ਗ੍ਰੈਵਿਟੀ ਮਾਪਣ ਵਾਲੇ ਯੰਤਰ ਦਾ ਨਾਮ ਕੀ ਹੈ? ਸੈਲੋ ਟੈਸਟਰ, ਇਲੈਕਟ੍ਰੋਮੀਟਰ, ਹਾਈਗਰੋਮੀਟਰ ਜਾਂ ਹਾਈਡਰੋਮੀਟਰ। ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਹਾਈਡਰੋਮੀਟਰ।
ਠੀਕ ਹੈ ਮੇਰੇ ਪਿਆਰੇ ਦੋਸਤੋ, ਰਾਈਟ ਆਨਸਰ ਹੈ ਇਸ ਦਾ ਸੱਸਾ, ਹਾਈਡਰੋਮੀਟਰ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਚੱਲੀਏ। ਕੁਐਸਚਨ ਨੰਬਰ ਹੈ 3, ਟਰਾਂਸਫਾਰਮਰ ਵਿੱਚ ਬਰੀਦਰ ਕਿਸ ਕੰਮ ਲਈ ਆਉਂਦਾ ਹੈ? ਬਰੀਦਰ ਦਾ ਕੰਮ ਕੀ ਹੈ? ਬਹੁਤ ਵਾਰੀ ਮੈਂ ਕੁਐਸਚਨ ਕਰਵਾ ਚੁੱਕਿਆ ਤੁਹਾਨੂੰ। ਹਾਂਜੀ, ਤਾਂ ਆਪਸ਼ਨਸ ਆਪਣੇ ਕੋਲ 4 ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਬਾਹਰੋਂ ਅੰਦਰ ਜਾਣ ਵਾਲੀ ਹਵਾ ਦੀ ਨਮੀ ਨੂੰ ਚੂਸਣ ਲਈ, ਦੂਸਰੀ ਹੈ ਟਰਾਂਸਫਾਰਮਰ ਦੇ ਤੇਲ ਨੂੰ ਫਿਲਟਰ ਕਰਨ ਲਈ, ਤੀਸਰੀ ਹੈ ਬਾਹਰੋਂ ਆਉਣ ਵਾਲੀ ਹਵਾ ਨੂੰ ਠੰਡਾ ਕਰਨ ਲਈ ਅਤੇ ਚੌਥੀ ਹੈ ਟਰਾਂਸਫਾਰਮਰ ਦੇ ਤੇਲ ਨੂੰ ਆਕਸੀਜਨ ਦੇਣ ਲਈ। ਸੋ ਇਸ ਦਾ ਰਾਈਟ ਆਨਸਰ ਇਹ ਹੈ ਬਾਹਰੋਂ ਅੰਦਰ ਜਾਣ ਵਾਲੀ ਹਵਾ ਦੀ ਨਮੀ ਨੂੰ ਚੂਸਣ ਲਈ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਚਲੀਏ ਜੀ। 4 ਨੰਬਰ ਕੁਐਸਚਨ ਹੈ, ਸਟੈਪ ਅਪ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਜਿਹੜੇ ਸਟੈਪ ਅਪ ਟਰਾਂਸਫਾਰਮਰ ਲੱਗੇ ਹੋਏ ਹਨ, ਕਿੱਥੇ ਲੱਗੇ ਹੋਏ ਹਨ? ਆਪਣੇ ਸਬ ਸਟੇਸ਼ਨਾਂ ਤੇ। ਆਪਣੇ ਸਬ ਸਟੇਸ਼ਨ ਦੇ ਜ਼ਿਆਦਾਤਰ ਸਟੈਪ ਡਾਊਨ ਟਰਾਂਸਫਾਰਮਰ ਲੱਗੇ ਹੋਏ ਹਨ, ਜਿਹੜੇ ਆਪਣੇ ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਤੱਕ ਲਾਈਟ ਪਹੁੰਚਾਉਂਦੇ ਹਨ। ਹਾਂਜੀ, ਇਸ ਨਾਲ ਕੀ ਵੱਧਦਾ ਹੈ? ਪਾਵਰ, ਪਾਵਰ ਫੈਕਟਰ, ਕਰੰਟ ਜਾਂ ਵੋਲਟੇਜ? ਸੋ ਇਸ ਦਾ ਰਾਈਟ ਆਨਸਰ ਹੈ ਵੋਲਟੇਜ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। 5 ਨੰਬਰ ਕੁਐਸਚਨ ਹੈ, ਕਰੰਟ ਟਰਾਂਸਫਾਰਮਰ ਹੇਠ ਲਿਖਿਆਂ ਵਿੱਚੋਂ ਕਿਸ ਯੰਤਰ ਨਾਲ ਵਰਤਿਆ ਜਾਂਦਾ ਹੈ? ਕਰੰਟ ਟਰਾਂਸਫਾਰਮਰ ਹੇਠ ਲਿਖਿਆਂ ਵਿੱਚੋਂ ਕਿਸ ਯੰਤਰ ਨਾਲ ਵਰਤਿਆ ਜਾਂਦਾ ਹੈ? ਤਾਂ ਆਪਸ਼ਨਸ ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਐਮੀਮੀਟਰ, ਦੂਸਰੀ ਹੈ ਵਾਟ ਮੀਟਰ, ਤੀਸਰੀ ਹੈ ਵਾਟ ਆਵਰ ਮੀਟਰ, ਚੌਥੀ ਹੈ ਉਪਰੋਕਤ ਵਿੱਚੋਂ ਹਰ ਇੱਕ ਨਾਲ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਮੀਟਰ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 6, ਤਿੰਨ ਫੇਜ਼ ਚਾਰ ਤਾਰ ਅਨਬੈਲੈਂਸਡ ਲੋਡ ਸਿਸਟਮ ਵਿੱਚੋਂ ਬਿਜਲੀ ਮਾਪਣ ਦਾ ਕਿਹੜਾ ਤਰੀਕਾ ਵਰਤਿਆ ਜਾਂਦਾ ਹੈ? 3 ਵੋਲਟ ਮੀਟਰ ਤਰੀਕਾ, ਐਮੀਮੀਟਰ ਤਰੀਕਾ, 2 ਵਾਟ ਮੀਟਰ ਤਰੀਕਾ ਜਾਂ 3 ਵਾਟ ਮੀਟਰ ਤਰੀਕਾ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 3 ਵਾਟ ਮੀਟਰ ਤਰੀਕਾ। 3 ਵਾਟ ਮੀਟਰ ਤਰੀਕਾ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਚੱਲੀਏ ਜੀ। 7 ਨੰਬਰ ਕੁਐਸਚਨ ਹੈ, ਪੰਜਾਬ ਵਿੱਚ ਬਿਜਲੀ ਦੀ ਫ੍ਰੀਕੁਐਂਸੀ ਕੀ ਹੈ? ਬਹੁਤ ਵਾਰੀ ਕੁਐਸਚਨ ਕਰਵਾ ਚੁੱਕੇ ਹਾਂ। 40, 45, 50 ਜਾਂ 55। ਸੋ ਇਸ ਦਾ ਰਾਈਟ ਆਨਸਰ ਹੈ 50 ਹਰਟਜ਼। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 8, ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ? ਵੋਲਟ, ਐਮੀਟਰ, ਐਂਪੀਅਰ ਆਵਰ ਜਾਂ ਕਿਲੋਵਾਟ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ ਕਿਲੋਵਾਟ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਕਿਲੋਵਾਟ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 9, 66 kV line ਵਿੱਚ ਕਿਹੜੇ ਕਿਸਮ ਦੇ ਇੰਸਟਰੂਮੈਂਟ ਵਰਤੇ ਜਾਂਦੇ ਹਨ? 66 kV line, transmission line ਦੀ ਗੱਲ ਕੀਤੀ ਹੈ। 66 kV। Shackle type, egg type, pin type, suspension type. ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ suspension type. Suspension type, option ਸੱਸਾ ਇਸ ਦਾ ਰਾਈਟ ਆਨਸਰ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 10, ਆਮ ਤੌਰ ਤੇ ਫਿਊਜ਼ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਆਮ ਤੌਰ ਤੇ ਫਿਊਜ਼ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਕਰੰਟ ਨੂੰ ਲਿਮਟ ਕਰਨ ਲਈ, ਵੋਲਟੇਜ ਨੂੰ ਲਿਮਟ ਕਰਨ ਲਈ, ਪਾਵਰ ਫੈਕਟਰ ਨੂੰ ਲਿਮਟ ਕਰਨ ਲਈ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਕਰੰਟ ਨੂੰ ਲਿਮਟ ਕਰਨ ਲਈ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 11, ਅਰਥ ਦੀ ਰਜਿਸਟਿਵਿਟੀ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਮੈਗਰ, ਐਮੀਟਰ, ਵੋਲਟਮੀਟਰ ਜਾਂ ਅਰਥ ਟੈਸਟਰ?
ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਦੱਸ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਜੇਕਰ ਤੁਸੀਂ ਇਹਨਾਂ ਸਾਰੀਆਂ ਕਲਾਸਾਂ ਦੇ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ 96461 15144, ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਕੋਲੋਂ ਸਾਰੀਆਂ ਦੇ ਸਾਰੀਆਂ 1000 ਦੇ ਕਰੀਬ MCQ, top ਦੇ MCQ ਲੈ ਸਕਦੇ ਹੋ, ਜਿਹੜੇ ਖੁਦ ਤਿਆਰ ਕੀਤੇ ਹਨ, ਵਿਦ ਆਨਸਰ ਹਨ, ਵਿਦ ਆਨਸਰ ਮਿਲਣਗੇ ਤੁਹਾਨੂੰ। ਸੋ ਬਹੁਤ ਵਧੀਆ ਮਟੀਰੀਅਲ ਹੈ, ਜ਼ਰੂਰ ਇੱਕ ਵਾਰੀ ਲੈ ਕੇ ਦੇਖੋ। ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਅਰਥ ਟੈਸਟਰ, ਅਰਥ ਟੈਸਟਰ, ਆਪਸ਼ਨ ਸੱਸਾ। ਚਲੋ ਜੀ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 12। 2 ਨੰਬਰ 10 ਓਮ ਦੀਆਂ ਰਜਿਸਟੈਂਸਾਂ ਨੂੰ ਸਮਾਨ ਅੰਤਰ ਲਗਾਉਣ ਨਾਲ ਸਰਕਟ ਦਾ ਕੁੱਲ ਰਜਿਸਟੈਂਸ ਕਿੰਨਾ ਹੋਵੇਗਾ? 10, 5, 20 ਜਾਂ 15? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 2 ਨੰਬਰ 10 ਓਮ ਦੀ ਰਜਿਸਟੈਂਸ ਨੂੰ ਸਮਾਂਤਰ ਲਗਾਉਣ ਨਾਲ। ਹਾਂਜੀ, ਆਹ ਵੇਖ ਲਓ ਜੀ, ਸਮਾਂਤਰ ਕਿਹਾ ਜੀ ਨੇ, 10 ਓਮ, 10 ਓਮ। ਆਪਾਂ ਤੁਹਾਨੂੰ ਨੂਮੈਰੀਕਲ ਦੀ ਕਲਾਸਾਂ ਦੇ ਵਿੱਚ ਕਰਾਇਆ ਹੋਇਆ ਹੈ, ਜੇਕਰ ਦੋ ਰਜਿਸਟੈਂਸਾਂ ਸਮਾਂਤਰ ਦਿੱਤੀਆਂ ਹੋਣ ਤਾਂ ਉਸ ਦਾ ਸਿੱਧਾ ਅੱਧ ਕਰ ਦਿਓ, ਉਹ ਉਸ ਦਾ ਆਨਸਰ ਹੋਏਗਾ। ਤਾਂ ਇਹਦਾ ਰਾਈਟ ਆਨਸਰ ਆ ਜਾਏਗਾ 5 ਓਮ। ਤਾਂ ਇਸ ਦਾ ਰਾਈਟ ਆਨਸਰ ਹੈ ਐੜਾ, 5 ਓਮ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 13। ਸਿਸਟਮ ਦਾ ਵੱਧ ਤੋਂ ਵੱਧ ਪਾਵਰ ਫੈਕਟਰ ਕੀ ਹੁੰਦਾ ਹੈ? ਸਿਸਟਮ ਦਾ ਵੱਧ ਤੋਂ ਵੱਧ ਪਾਵਰ ਫੈਕਟਰ ਕੀ ਹੁੰਦਾ ਹੈ? ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਪਸ਼ਨ ਐੜਾ 1। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 14। ਵੰਡ ਪ੍ਰਣਾਲੀ ਵਿੱਚ ਟਰਾਂਸਫਾਰਮਰ ਕਿਸ ਕੰਮ ਵਾਸਤੇ ਵਰਤੋਂ ਵਿੱਚ ਆਉਂਦੇ ਹਨ? ਵੋਲਟੇਜ, ਵੱਧ ਵੋਲਟੇਜ ਲੈਣ ਲਈ, ਘੱਟ ਵੋਲਟੇਜ ਲੈਣ ਲਈ, ਉਹੀ ਵੋਲਟੇਜ ਲੈਣ ਲਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਘੱਟ ਵੋਲਟੇਜ ਲੈਣ ਲਈ, ਘੱਟ ਵੋਲਟੇਜ। ਆਪਸ਼ਨ ਐੜਾ is the right answer.
ਚਲੋ ਜੀ, ਨੈਕਸਟ ਕੁਐਸਚਨ ਚਲੀਏ। ਕੁਐਸਚਨ ਨੰਬਰ ਹੈ 15। ਬਿਜਲੀ ਦੀ ਅੱਗ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੇ ਤਰੀਕੇ ਨਾਲ ਕਾਬੂ ਪਾਇਆ ਜਾ ਸਕਦਾ ਹੈ? ਪਾਣੀ ਨਾਲ, ਆਕਸੀਜਨ ਨਾਲ, ਰੇਤ ਨਾਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਰੇਤ ਨਾਲ। ਆਪਸ਼ਨ ਈਡੀ ਇਸ ਦਾ ਰਾਈਟ ਆਨਸਰ। ਠੀਕ ਹੈ ਜੀ। ਸੋ ਦੋਸਤੋ, ਇਸ ਦੇ ਨਾਲ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸ ਦੇਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀ PDF ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ ਹੈ ਸਾਨੂੰ, ਤਾਂ 2000 ਦੇ ਕਰੀਬ ਤੁਹਾਨੂੰ MCQ, top ਦੇ MCQ ਮਿਲ ਜਾਣਗੇ ਜੀ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। Thank you very much.